ਦੋਸਤੋ, ਜਿਵੇਂ ਕਿ ਮੈਂ ਵਾਅਦਾ ਕੀਤਾ ਸੀ ਕਿ 12 ਵਜੇ ਲਾਈਵ ਹੋਵਾਂਗਾ ਤੇ ਤੁਹਾਨੂੰ ਕੁਝ ਹੋਮਿਓਪੈਥਿਕ ਕੰਪਨੀਆਂ ਵੱਲੋਂ ਜਿਹੜੇ ਪੇਟੈਂਟ ਬਣਾਏ ਜਾਂਦੇ ਨੇ, ਉਹਨਾਂ ਬਾਰੇ ਜਾਣਕਾਰੀ ਦੇਵਾਂਗਾ ਕਿ ਉਹ ਪੇਟੈਂਟ ਕਿਵੇਂ ਵਰਤਣੇ ਨੇ, ਉਹ ਕਿਵੇਂ ਕੰਮ ਕਰਦੇ ਨੇ ਤੇ ਉਹਨਾਂ ਨੂੰ ਤੁਸੀਂ ਕਿਵੇਂ ਪ੍ਰਯੋਗ ਕਰਨਾ ਹੈ, ਉਹ ਤੁਹਾਡੇ ਕਿਹੜੇ-ਕਿਹੜੇ ਕੰਮ ਆ ਸਕਦੇ ਨੇ। ਜਿਉਂ-ਜਿਉਂ ਦੋਸਤ ਜੁੜਦੇ ਜਾਣਗੇ, ਆਪਾਂ ਇਹ ਵੀਡੀਓ ਨੂੰ ਅੱਗੇ ਚਲਾਉਂਦੇ ਜਾਵਾਂਗੇ ਤੇ ਗੱਲਬਾਤ ਜਾਰੀ ਰਹੇਗੀ। ਅੱਜ ਤੁਹਾਨੂੰ ਹੋਮਿਓਪੈਥੀ ਕੰਪਨੀਆਂ ਵੱਲੋਂ ਬਣਾਏ ਗਏ ਉਹ ਪੇਟੈਂਟ ਦਿਖਾਵਾਂਗਾ ਜਿਹੜੇ ਬਹੁਤ ਹੀ ਵਧੀਆ ਕੰਮ ਕਰਦੇ ਨੇ ਤੇ ਤੁਹਾਡੇ ਵਾਸਤੇ ਕਾਰਗਰ ਸਾਬਤ ਹੋ ਸਕਦੇ ਨੇ। ਅੱਜ ਕੱਲ੍ਹ ਬਹੁਤ ਲੋਕ ਜਿਹੜੇ ਮਾਨਸਿਕ ਦਬਾਅ ਝੱਲ ਰਹੇ ਨੇ, ਕਿਸੇ ਨੂੰ ਆਪਣੀ ਨੌਕਰੀ ਦੀ ਚਿੰਤਾ ਹੈ, ਕਿਸੇ ਨੂੰ ਕੋਈ ਘਰੇਲੂ ਪਰੇਸ਼ਾਨੀ ਹੈ, ਕਿਸੇ ਨੂੰ ਆਪਣੀ ਸਮਾਜਿਕ ਰਿਸ਼ਤੇਦਾਰੀਆਂ ਦੀ ਚਿੰਤਾ ਹੈ, ਕੋਈ ਆਰਥਿਕ ਬੋਝ ਦੇ ਥੱਲੇ ਦੱਬਿਆ ਹੋਇਆ। ਇਹਨਾਂ ਗੱਲਾਂ ਦੇ ਕਰਕੇ, ਇਹਨਾਂ ਮਾਨਸਿਕ ਦਬਾਵਾਂ ਦੇ ਨਾਲ ਬਹੁਤ ਸਾਰੇ ਲੋਕ ਪਰੇਸ਼ਾਨ ਨੇ, ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਪਰੇਸ਼ਾਨੀ ਰਹਿੰਦੀ ਹੈ, ਬੇਚੈਨੀ ਰਹਿੰਦੀ ਹੈ, ਰਾਤ ਭਰ ਉਹ ਕਰਵਟਾਂ ਬਦਲਦੇ ਰਹਿੰਦੇ ਨੇ, ਨੀਂਦ ਨਹੀਂ ਆਉਂਦੀ। ਜਿਨ੍ਹਾਂ ਨੂੰ ਇਹੋ ਜਿਹੀ ਦਿੱਕਤ ਹੈ, ਉਹਨਾਂ ਵਾਸਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ। ਜਿਨ੍ਹਾਂ ਨੂੰ ਸਹੀ ਢੰਗ ਨਾਲ ਨੀਂਦ ਨਹੀਂ ਆਉਂਦੀ, ਉਹ ਪਰੇਸ਼ਾਨ ਨੇ। ਬੇਸ਼ੱਕ ਉਹ ਆਪਣੇ ਕਾਰੋਬਾਰ ਤੋਂ ਪਰੇਸ਼ਾਨ ਨੇ, ਬੇਸ਼ੱਕ ਉਹ ਆਪਣੇ ਕਿਸੇ ਰਿਸ਼ਤੇਦਾਰੀ ਦੇ ਕਲੇਸ਼ ਤੋਂ ਪਰੇਸ਼ਾਨ ਨੇ, ਬੇਸ਼ੱਕ ਕਿਸੇ ਘਰੇਲੂ ਕਲੇਸ਼ ਤੋਂ ਪਰੇਸ਼ਾਨ ਨੇ, ਜਾਂ ਉਹ ਕਿਸੇ ਆਰਥਿਕ ਤੰਗੀ ਕਰਕੇ ਦਬਾਅ ਝੱਲ ਰਹੇ ਨੇ ਦਿਮਾਗੀ ਤੌਰ ਤੇ, ਉਹਨਾਂ ਵਾਸਤੇ ਇੱਕ ਦਵਾਈ ਦੱਸ ਰਿਹਾ ਹਾਂ। ਇਹ ਤਿੰਨ ਕੰਪਨੀਆਂ ਅਲੱਗ-ਅਲੱਗ ਤਰ੍ਹਾਂ ਦੀ ਦਵਾਈ ਬਣਾਉਂਦੀਆਂ ਨੇ। ਇੱਕ ਇਹ ਹੈ ਅਲਫਾ TS। Alpha TS ਇਹ ਕੰਪਨੀ ਜਰਮਨ ਦੀ ਹੈ, ਪਰ ਇਹਨੇ ਇਸ ਟਾਈਮ ਜਿਹੜਾ ਨੋਇਡਾ ਦੇ ਵਿੱਚ ਆਪਣਾ ਪਲਾਂਟ ਲਾਇਆ ਹੋਇਆ ਹੈ, ਇੱਥੇ ਦਵਾਈਆਂ ਬਣਾਉਂਦੀ ਹੈ। ਅਗਰ ਇਸ ਦਵਾਈ ਦੀ 20-20 ਬੂੰਦਾਂ ਕੱਚ ਦੇ ਗਲਾਸ ਦੇ ਵਿੱਚ ਇਸ ਤਰ੍ਹਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਦੇ ਵਿੱਚ ਤੁਸੀਂ 20 ਬੂੰਦਾਂ ਇਹਦੀਆਂ ਪਾ ਕੇ ਦਿਨ 'ਚ ਤਿੰਨ ਵਾਰੀ, ਸਵੇਰੇ, ਦੁਪਹਿਰੇ ਅਤੇ ਸ਼ਾਮ ਲਓਗੇ ਤਾਂ ਤੁਹਾਨੂੰ ਬਹੁਤ ਹੀ ਆਰਾਮ ਮਿਲੇਗਾ। ਥੋੜ੍ਹੇ ਦਿਨਾਂ ਦੇ ਵਿੱਚ ਤੁਹਾਨੂੰ ਸਕੂਨ ਮਿਲੇਗਾ ਤੇ ਇਸ ਤਰ੍ਹਾਂ ਤੁਹਾਨੂੰ ਸੁੱਖ ਦੀ ਨੀਂਦ ਆਉਣ ਲੱਗ ਪਏਗੀ। ਪਰ ਉਹ ਤਾਂ ਹੀ ਹੋਏਗਾ ਜੇ ਇਹ ਨੀਂਦ ਜਿਹੜੀ ਹੈ ਤੁਹਾਨੂੰ ਮਾਨਸਿਕ ਪਰੇਸ਼ਾਨੀਆਂ ਕਰਕੇ ਹੋਏਗੀ। ਅਗਰ ਹੋਰ ਕਿਸੇ ਦਿੱਕਤ ਕਰਕੇ ਨੀਂਦ ਹੈ ਤਾਂ ਉਹਦਾ ਅਲੱਗ ਇਲਾਜ ਹੋਏਗਾ। ਇਸੇ ਤਰ੍ਹਾਂ ਇੱਕ ਕੰਪਨੀ ਇਹ ਹੈ ਐਡਵਿਨ, ਇਹਨੇ ਇਹ ਦਵਾਈ ਬਣਾਈ ਹੈ ਡੀ ਸਟ੍ਰੈਸ। ਡੀ ਸਟ੍ਰੈਸ ਇੱਕ ਬਹੁਤ ਹੀ ਵਧੀਆ ਦਵਾਈ ਹੈ। ਇਹਦੇ ਵਿੱਚ ਵੀ ਦਿਮਾਗੀ ਨਸਾਂ ਨੂੰ ਸ਼ਾਂਤੀ ਦੇਣ ਵਾਸਤੇ, ਦਿਮਾਗੀ ਨਸਾਂ ਨੂੰ ਰਿਪੇਅਰ ਕਰਨ ਵਾਸਤੇ ਦਵਾਈਆਂ ਜਿਹੜੀਆਂ ਪਾਈਆਂ ਗਈਆਂ ਨੇ। ਇਹਦੇ ਵਿੱਚ ਪੈਸੀਫਲੋਰਾ ਬਹੁਤ ਵਧੀਆ ਦਵਾਈ ਹੈ, ਜਿਹੜੀ ਕਿ ਦਿਮਾਗ ਦੀਆਂ ਨਸਾਂ ਨੂੰ ਰਿਪੇਅਰ ਕਰਦੀ ਹੈ, ਉਹ ਵੀ ਪਾਈ ਗਈ ਹੈ। ਤੇ ਹੋਰ ਵੀ ਦਵਾਈਆਂ ਜਿਵੇਂ ਜ਼ਿੰਕ ਮੈਟੈਲਿਕਮ ਵਗੈਰਾ ਪਾਈ ਗਈ ਹੈ। ਉਹਦੇ ਨਾਲ ਸਾਡੀਆਂ ਜਿਹੜੀਆਂ ਦਿਮਾਗੀ ਨਸਾਂ ਹੈ, ਉਹ ਰਿਪੇਅਰ ਹੋ ਜਾਂਦੀਆਂ ਨੇ ਤੇ ਸਾਡੇ ਦਿਮਾਗ ਨੂੰ ਸ਼ਾਂਤੀ ਮਿਲਦੀ ਹੈ। ਇਸੇ ਤਰ੍ਹਾਂ ਇਹ ਦਵਾਈ ਹੈ, ਇਹ ਹੈਪਟਕੋ ਕੰਪਨੀ ਹੈ। ਇਹਨੇ MTC 18 ਇਹਦਾ ਨਾਂ ਰੱਖਿਆ ਹੈ, Nervous and Sleep Drops, Nerve and Sleep Drops। ਇਹ ਵੀ ਇਹਨਾਂ ਤਿੰਨਾਂ ਚੋਂ ਤੁਸੀਂ ਜਿਹੜੀ ਵੀ ਦਵਾਈ ਤੁਹਾਨੂੰ ਠੀਕ ਲੱਗੇ, ਜਿਹੜੀ ਤੁਹਾਡੇ ਇਲਾਕੇ ਚੋਂ ਮਿਲ ਸਕਦੀ ਹੋਵੇ, ਉਹ ਤੁਸੀਂ ਲੈ ਸਕਦੇ ਹੋ ਤੇ ਇਹਦਾ ਪ੍ਰਯੋਗ ਕਰਕੇ ਮਾਨਸਿਕ ਸ਼ਾਂਤੀ, ਮਾਨਸਿਕ ਸਕੂਨ ਪਾ ਸਕਦੇ ਹੋ ਤੇ ਤੁਹਾਨੂੰ ਬਹੁਤ ਹੀ ਵਧੀਆ ਨੀਂਦ ਆਇਆ ਕਰੇਗੀ। ਤੁਹਾਡੇ ਜਿਹੜੇ ਦਿਮਾਗ 'ਚ ਉਲਟੇ ਪੁਲਟੇ ਖਿਆਲ ਆਉਂਦੇ ਨੇ, ਕਈ ਵਾਰ ਡਿਸਐਗਰੀ ਥਾਟਸ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਸਾਡੇ ਦਿਮਾਗ ਦੇ ਵਿੱਚ ਇਹੋ ਜਿਹੇ ਥਾਟ ਆਉਂਦੇ ਨੇ, ਇਹੋ ਜਿਹੇ ਵਿਚਾਰ ਆਉਂਦੇ ਨੇ ਜਿਹੜੇ ਸਾਨੂੰ ਚੰਗੇ ਨਹੀਂ ਲੱਗਦੇ, ਪਰ ਫਿਰ ਵੀ ਉਹ ਸਾਡੇ ਦਿਮਾਗ ਵਿੱਚ ਘੁੰਮਦੇ ਰਹਿੰਦੇ ਨੇ ਕਿ ਇਸ ਤਰ੍ਹਾਂ ਹੋ ਜਾਏਗਾ, ਉਸ ਤਰ੍ਹਾਂ ਹੋ ਜਾਏਗਾ, ਹਾਏ ਇਹ ਨਾ ਹੋ ਜਾਵੇ, ਹਾਏ ਉਹ ਨਾ ਹੋ ਜਾਵੇ। ਡਿਸਐਗਰੀ ਥਾਟਸ, ਯਾਨੀ ਕਿ ਜਿਹੜੇ ਸਾਡੇ ਦਿਮਾਗ ਨੂੰ ਵਿੱਚ ਘੁੰਮਦੇ ਰਹਿੰਦੇ ਨੇ, ਪਰ ਉਹ ਸਾਡੀ ਮਾਨਸਿਕਤਾ ਨਾਲ, ਸਾਡੀ ਸੋਚ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ ਹੁੰਦਾ। ਅਸੀਂ ਚੰਗੀ ਸੋਚ ਰੱਖਦੇ ਹਾਂ, ਪਰ ਉਹ ਸਾਡੇ ਦਿਮਾਗ ਦੇ ਵਿੱਚ ਮਾੜੇ ਜਿਹੜੇ ਖਿਆਲ ਆਉਂਦੇ ਰਹਿੰਦੇ ਨੇ। ਉਹਨਾਂ ਨੂੰ ਇਹ ਜਿਹੜੀਆਂ ਦਵਾਈਆਂ ਨੇ, ਭਾਵੇਂ ਉਹ ਅਲਫਾ TS ਹੈ, ਭਾਵੇਂ ਡੀ ਸਟ੍ਰੈਸ ਹੈ ਤੇ ਭਾਵੇਂ MTC 18, ਇਹਨਾਂ ਦੇ ਵਿੱਚ ਇਹੋ ਜਿਹੀਆਂ ਹੋਮਿਓਪੈਥਿਕ ਦਵਾਈਆਂ ਪਾ ਕੇ ਇਹਨਾਂ ਪੇਟੈਂਟ ਬਣਾਏ ਗਏ ਨੇ। ਇਹ ਜਿਹੜਾ ਵੀ ਤੁਹਾਨੂੰ ਆਪਣੇ ਨੇੜਿਓਂ ਆਸਾਨੀ ਨਾਲ ਮਿਲ ਸਕਦਾ ਹੋਵੇ, ਉਹ ਪੇਟੈਂਟ ਲੈ ਕੇ ਤੁਸੀਂ ਇਹਨੂੰ ਵਰਤ ਸਕਦੇ ਹੋ। ਮੈਂ ਇਹਨਾਂ ਦੀਆਂ, ਹਾਂਜੀ, ਦਵਿੰਦਰ ਸਿੰਘ ਜੀ ਲਿਖਦੇ ਨੇ ਕਿ ਦਵਾਈਆਂ ਦੀਆਂ ਫੋਟੋਆਂ ਜਿਹੜੀਆਂ ਧੁੰਦਲੀਆਂ ਆ ਰਹੀਆਂ ਨੇ। ਇਹ ਐਡਵਿਨ ਕੰਪਨੀ ਹੈ, ਡੀ ਸਟ੍ਰੈਸ, ਇਹ ਦਵਾਈ ਦਾ ਨਾਂ ਹੈ ਡੀ ਸਟ੍ਰੈਸ। ਸ਼ਾਇਦ ਥੋੜ੍ਹਾ ਦੂਰੋਂ ਕਰਕੇ ਠੀਕ ਨਜ਼ਰ ਆਏ। ਮੈਂ ਬਾਅਦ ਦੇ ਵਿੱਚ ਕਮੈਂਟ ਬਾਕਸ ਦੇ ਵਿੱਚ ਇਹਨਾਂ ਦੀਆਂ ਫੋਟੋਆਂ ਵੀ ਦੇ ਦਿਆਂਗਾ। ਇਹ ਅਲਫਾ TS, ਅਲਫਾ TS, D stress ਤੇ MTC 18, ਇਹ ਤਿੰਨੇ ਦਵਾਈਆਂ ਇੱਕੋ ਜਿਹੀਆਂ ਨੇ, ਇੱਕੋ ਜਿਹੇ ਕੰਮ ਕਰਦੀਆਂ ਨੇ।
ਪਿਛਲੀ ਵਾਰ ਜਦੋਂ ਮੈਂ ਕੁਝ ਵੀਡੀਓ ਬਣਾਈਆਂ ਸਨ ਤੇ ਬਹੁਤ ਲੋਕਾਂ ਦੇ ਮੈਨੂੰ ਫੋਨ ਆਏ ਕਿ ਇਹ ਦਵਾਈ ਸਾਨੂੰ ਭੇਜ ਦਿਓ। ਇਸ ਕਰਕੇ ਮੈਂ ਇੱਥੇ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੁੰਦਾ ਹਾਂ ਕਿ ਮੈਂ ਇਹ ਦਵਾਈਆਂ ਭੇਜਣ ਵਾਸਤੇ ਜਾਂ ਦਵਾਈਆਂ ਵੇਚਣ ਵਾਸਤੇ ਵੀਡੀਓ ਨਹੀਂ ਬਣਾ ਰਿਹਾ, ਤੁਹਾਨੂੰ ਸਿਰਫ ਜਾਣਕਾਰੀ ਦੇਣ ਵਾਸਤੇ, ਤਾਂ ਕਿ ਤੁਸੀਂ ਆਪਣੇ ਇਲਾਕੇ ਚੋਂ ਹੀ ਇਹ ਦਵਾਈਆਂ ਖਰੀਦ ਕੇ ਇਹਨਾਂ ਦਾ ਇਸਤੇਮਾਲ ਕਰ ਸਕੋ, ਆਪਣੀ ਤੰਦਰੁਸਤੀ ਬਹਾਲ ਕਰ ਸਕੋ। ਜਿਹਨੂੰ ਵੀ ਇਹ ਦਵਾਈ ਦੀ ਜ਼ਰੂਰਤ ਹੁੰਦੀ ਹੈ, ਉਹਨੂੰ ਮੈਨੂੰ ਫੋਨ ਕਰਕੇ ਕਹਿਣ ਦੀ ਲੋੜ ਨਹੀਂ, ਨਾ ਕਿਸੇ ਨੂੰ ਪੁੱਛਣ ਦੀ ਲੋੜ ਹੈ। ਤੁਸੀਂ ਇਹ ਦਵਾਈ ਦਾ ਨਾਂ ਜਾ ਕੇ ਹੋਮਿਓਪੈਥੀ ਸਟੋਰ ਤੇ ਦੱਸੋ, ਤੁਹਾਨੂੰ ਉੱਥੋਂ ਇਹ ਦਵਾਈ ਆਸਾਨੀ ਨਾਲ ਮਿਲ ਜੇਗੀ। ਇਹ ਤਿੰਨੇ ਦਵਾਈਆਂ ਨਾ ਵੀ ਹੋਣ, ਤਿੰਨਾਂ ਚੋਂ ਇੱਕ ਜਿਹੜੀ ਤੁਹਾਨੂੰ ਮਿਲਦੀ ਹੈ, ਉਹ ਲੈ ਕੇ ਤੁਸੀਂ ਪ੍ਰਯੋਗ ਕਰ ਸਕਦੇ ਹੋ। ਹੁਣ ਬਹੁਤ ਸਾਰੇ ਲੋਕ ਨੇ ਜਿਹੜੇ ਦਿਲ ਦੀ ਬਿਮਾਰੀ ਜਿਹਨੂੰ ਕਹਿੰਦੇ ਨੇ, ਦਿਲ ਦੀ ਬਿਮਾਰੀ ਵਾਸਤੇ ਜਦੋਂ ਵੀ ਲੋਕ ਵੱਡੇ ਵੱਡੇ ਹਸਪਤਾਲਾਂ ਜਾਂਦੇ ਨੇ ਤੇ ਬਹੁਤ ਸਾਰੇ ਡਾਕਟਰ ਸਟੰਟ ਪਾਉਣ ਦੀ ਸਲਾਹ ਦਿੰਦੇ ਨੇ ਤੇ ਜਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਕਹਿੰਦੇ ਨੇ ਕਿ ਬਾਈਪਾਸ ਆਪਰੇਸ਼ਨ ਕਰਵਾਓ, ਜੇ ਹੋ ਗਿਆ ਤੁਹਾਡੀ ਨਸਾਂ ਬਲੌਕ ਹੋ ਗਈਆਂ। ਅਗਰ ਕਿਸੇ ਦੀਆਂ ਨਸਾਂ ਬਲੌਕ ਹੁੰਦੀਆਂ ਨੇ ਤੇ ਉਹਦੇ ਵਾਸਤੇ ਦਵਾਈਆਂ ਨੇ। ਸਭ ਤੋਂ ਪਹਿਲਾਂ ਇਹ ਡਾਇਆਕਾਰਡ, ਇਹ ਜਰਮਨ ਦੀ ਇੱਕ ਕੰਪਨੀ ਹੈ, ਇਹਨੇ ਡਾਇਆਕਾਰਡ ਨਾਂ ਦੀ ਦਵਾਈ ਬਣਾਈ ਸੀ। ਬਹੁਤ ਜ਼ਿਆਦਾ ਇਹ ਦਵਾਈ ਵਿਕੀ, ਲੋਕੀ ਬਹੁਤ ਇਹਦੇ ਨਾਲ ਠੀਕ ਹੋਏ। ਅਗਰ ਕਿਸੇ ਨੂੰ ਦਿਲ ਦੀ ਕੋਈ ਦਿੱਕਤ ਹੈ, ਕਿਸੇ ਦੇ ਦਿਲ ਦੇ ਵਿੱਚ ਬਲੌਕੇਜ ਹੈ, ਕੋਲੈਸਟਰੋਲ ਜ਼ਿਆਦਾ ਵਧਿਆ ਹੈ, ਟ੍ਰਾਈਗਲਾਈਸਰਾਈਡ ਵਧਿਆ ਹੈ, ਤੇ ਉਹ ਇਹ ਦਵਾਈ ਵਰਤ ਸਕਦਾ ਹੈ। ਇਹਦੇ 10 ਤੋਂ ਲੈ ਕੇ 20 ਬੂੰਦਾਂ ਸਵੇਰੇ, ਦੁਪਹਿਰੇ ਤੇ ਸ਼ਾਮ। ਇਹ ਦਵਾਈ ਜਰਮਨ ਦੀ ਹੈ, ਥੋੜ੍ਹੀ ਮਹਿੰਗੀ ਹੈ। ਤੇ ਕੋਈ ਵੇਲਾ ਸੀ, ਅੱਜ ਤੋਂ ਕਾਫੀ ਸਾਲ ਪਹਿਲਾਂ, ਇਹਦੀ ਬਹੁਤ ਬਲੈਕ ਚੱਲੀ ਸੀ। ਇਹ ਲੋਕਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਗੁਣਾ ਬਲੈਕ ਦੇ ਵਿੱਚ ਵਿਕਦੀ ਰਹੀ। ਤੇ ਉਸ ਤੋਂ ਬਾਅਦ ਇੱਕ ਭਾਰਤੀ ਕੰਪਨੀ ਹੈ, ਸਾਡੇ ਦੇਸ਼ ਦੀ ਕੰਪਨੀ ਹੈ SBL, ਇਹਨੇ ਇਹ ਟੋਨੀਕਾਰਡ ਨਾਂ ਦੀ ਦਵਾਈ ਬਣਾਈ, ਜਿਹੜੀ ਕਿ ਇਹਦੇ ਨਾਲ ਮਿਲਦੀਆਂ ਜੁਲਦੀਆਂ ਕੁਝ ਦਵਾਈਆਂ ਤੇ ਕੁਝ ਇਹਨਾਂ ਨੇ ਆਪਣਾ ਕੰਬੀਨੇਸ਼ਨ ਬਣਾ ਕੇ ਇਹ ਦਵਾਈ ਬਣਾਈ। ਇਹ ਡਾਇਆਕਾਰਡ ਜਰਮਨ ਦੀ ਹੈ, ਇਹਦਾ ਵੀ ਬਹੁਤ ਵਧੀਆ ਰਿਜ਼ਲਟ ਹੈ। ਇਹ SBL company ਦੀ ਇੰਡੀਅਨ ਦਵਾਈ ਹੈ, ਇਹਦਾ ਵੀ ਬਹੁਤ ਵਧੀਆ ਰਿਜ਼ਲਟ ਹੈ, ਪਰ ਰੇਟ ਦਾ ਇਹਨਾਂ ਦਾ ਕਾਫੀ ਫਰਕ ਹੈ। ਇਹਦਾ ਪ੍ਰਿੰਟ 575 ਰੁਪਏ ਆ ਜਰਮਨ ਵਾਲੀ ਕੰਪਨੀ ਦਾ, ਕਿਉਂਕਿ ਇਹਦੇ ਉੱਤੇ ਟੈਕਸ ਲੱਗ ਜਾਂਦਾ ਹੈ ਦਵਾਈਆਂ ਬਾਹਰੋਂ ਆਉਂਦਿਆਂ ਆਉਂਦਿਆਂ। ਤੇ ਇਹ ਜਿਹੜੀ ਟੋਨੀਕਾਰਡ ਆ, ਇਹਦੀ ਕੀਮਤ ਹੈ 195 ਰੁਪਏ। ਕਾਫੀ ਫਰਕ ਪੈ ਜਾਂਦਾ ਹੈ। ਅਗਰ ਤੁਸੀਂ ਜਰਮਨ ਦੀ ਖਰੀਦਣੀ ਹੋਵੇ, ਜਰਮਨ ਦੀ ਵਰਤ ਸਕਦੇ ਹੋ, ਅਗਰ ਇਹ ਇੰਡੀਅਨ ਖਰੀਦਣੀ ਹੋਵੇ, ਇੰਡੀਅਨ ਵਰਤ ਸਕਦੇ ਹੋ। ਇਹ 30 ml ਦੀ ਸ਼ੀਸ਼ੀ ਹੈ, ਜਿਹਦਾ ਰੇਟ 195 ਰੁਪਏ ਹੈ। ਪਹਿਲਾਂ ਤੁਸੀਂ ਇਹਨੂੰ ਵਰਤ ਕੇ ਵੇਖੋ, 20 ਬੂੰਦਾਂ ਸਵੇਰੇ, 20 ਬੂੰਦਾਂ ਦੁਪਹਿਰੇ, 20 ਬੂੰਦਾਂ ਸ਼ਾਮ ਨੂੰ, ਥੋੜ੍ਹੇ ਜਿਹੇ ਪਾਣੀ ਦੇ ਵਿੱਚ ਪਾ ਕੇ ਇਹਨੂੰ ਤੁਸੀਂ ਪੀਓ ਤੇ ਤੁਹਾਨੂੰ ਬਹੁਤ ਸਕੂਨ ਮਿਲੇਗਾ, ਤੁਹਾਨੂੰ ਦਿਲ ਨੂੰ ਤਾਕਤ ਮਿਲੇਗੀ, ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਉਹਨੂੰ ਨਤੀਜਾ ਵਧੀਆ ਮਿਲੇਗਾ ਤੇ ਤੁਸੀਂ ਉਹ ਤੋਂ ਛੁਟਕਾਰਾ ਪਾ ਸਕੋਗੇ। ਪਹਿਲਾਂ ਇਹ ਛੋਟੀ ਸ਼ੀਸ਼ੀ ਲੈ ਕੇ ਵੇਖ ਲਓ, ਇਹਨੂੰ ਵਰਤੋ। ਅਗਰ ਤੁਹਾਨੂੰ ਇਹ ਕੰਮ ਦਿੰਦੀ ਹੈ, ਤੁਹਾਨੂੰ ਵਧੀਆ ਰਿਜ਼ਲਟ ਮਿਲਦਾ ਹੈ, ਤਾਂ ਇਹ ਵੱਡੀ ਸ਼ੀਸ਼ੀ ਲੈ ਸਕਦੇ ਹੋ। ਇਹ ਵੱਡੀ ਸ਼ੀਸ਼ੀ 425 ਰੁਪਏ ਦਾ ਪ੍ਰਿੰਟ ਹੈ, 100 ml ਦੀ ਹੈ। ਇਹ 30 ml ਦੀ ਹੈ, ਇਹ 195 ਰੁਪਏ ਹੈ। ਇਹ 100 ml ਜਿਹੜੀ ਆ, ਇਹ ਹੈਗੀ ਆ 425 ਰੁਪਏ। ਇਸ ਹਿਸਾਬ ਨਾਲ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਹੈ। ਇਹ ਸਮਝੋ ਕਿ 3.5 ਸ਼ੀਸ਼ਿਆਂ ਦੇ ਕਰੀਬ ਬਣ ਜਾਂਦੀ ਹੈ ਛੋਟੀ ਵਾਲੀ, ਤੇ ਇਹ ਸਾਨੂੰ ਸਮਝ ਲਓ ਕਿ ਅਗਰ 600, 575 ਦੀ ਪੈਂਦੀ ਆ ਤੇ ਇਹ 425 ਰੁਪਏ ਦੀ, ਯਾਨੀ ਕਿ 400 ਰੁਪਏ ਦੀ ਤੁਹਾਨੂੰ ਮਿਲ ਸਕਦੀ ਹੈ। ਤੇ ਤੁਸੀਂ ਪਹਿਲਾਂ ਛੋਟੀ ਸ਼ੀਸ਼ੀ ਵਰਤ ਕੇ ਵੇਖੋ, ਅਗਰ ਤੁਹਾਨੂੰ ਉਹਦਾ ਨਤੀਜਾ ਵਧੀਆ ਮਿਲਦਾ ਹੈ ਤੇ ਫਿਰ ਤੁਸੀਂ ਉਹਨੂੰ ਵੱਡੀ ਸ਼ੀਸ਼ੀ ਵੀ ਖਰੀਦ ਸਕਦੇ ਹੋ। ਪਰ ਇਹ ਤੁਹਾਨੂੰ ਦਵਾਈ ਲਗਾਤਾਰ ਪੀਣੀ ਪਏਗੀ, ਕਾਫੀ ਦੇਰ, ਮਹੀਨਿਆਂ ਦੇ ਹਿਸਾਬ ਨਾਲ ਪੀਣੀ ਪੈਂਦੀ ਹੈ, ਤਾਂ ਹੀ ਸਾਨੂੰ ਇਹਦੇ ਨਤੀਜੇ ਮਿਲਦੇ ਨੇ। ਪਰ ਨਤੀਜਾ ਸ਼ੁਰੂ ਜਿਹੜਾ ਬਹੁਤ ਜਲਦੀ ਹੋ ਜਾਂਦਾ ਹੈ, ਜ਼ਿਆਦਾ ਦੇਰ ਨਹੀਂ ਲੱਗਦੀ ਨਤੀਜਾ ਮਿਲਣ 'ਚ। ਪਰ ਜਿਹੜਾ ਪੂਰਾ ਨਤੀਜਾ ਹੈ, ਯਾਨੀ ਕਿ ਪੂਰਾ ਰਿਲੀਫ ਮਿਲਣਾ ਹੈ, ਆਰਾਮ ਮਿਲਣਾ ਹੈ, ਉਹਨੂੰ ਕਾਫੀ ਟਾਈਮ ਲੱਗ ਜਾਂਦਾ ਹੈ। ਨਾਲ ਹੀ ਇਹ ਵੀ ਦੱਸਣਾ ਚਾਹਾਂਗਾ ਕਿ ਅਗਰ ਤੁਹਾਡਾ ਕਿਸੇ ਵੀ ਪੈਥੀ ਵਿੱਚ ਕੋਈ ਇਲਾਜ ਚੱਲ ਰਿਹਾ ਹੈ, ਭਾਵੇਂ ਉਹ ਹੋਮਿਓਪੈਥੀ ਹੈ, ਭਾਵੇਂ ਐਲੋਪੈਥੀ ਹੈ, ਭਾਵੇਂ ਆਯੁਰਵੇਦ ਹੈ, ਉਹਨੂੰ ਤੁਸੀਂ ਬੰਦ ਨਹੀਂ ਕਰਨਾ। ਉਹ ਇਲਾਜ ਆਪਣਾ ਨਾਲ ਚੱਲਦਾ ਰਹਿਣ ਦਿਓ ਤੇ ਇਹਨੂੰ ਇੱਕ ਹੈਲਪਰ ਦੇ ਤੌਰ ਤੇ ਵਰਤਣਾ ਹੈ। ਜਿਹੜੀਆਂ ਦਵਾਈਆਂ ਮੈਂ ਤੁਹਾਨੂੰ ਦੱਸ ਰਿਹਾ, ਇਹ ਹੈਲਪਰ ਦੇ ਤੌਰ ਤੇ ਵਰਤੀਆਂ ਜਾ ਸਕਦੀਆਂ ਨੇ। ਜਿਵੇਂ ਇੱਕ ਕੋਈ ਵੀ ਜਿਹੜਾ ਮਿਸਤਰੀ ਆ, ਮਕਾਨ ਬਣਾਉਂਦਾ ਹੈ ਤੇ ਉਹਦੇ ਨਾਲ ਮਜ਼ਦੂਰ ਜੇ ਲੱਗਾ ਹੋਵੇ ਤੇ ਉਹ ਕੰਮ ਜਲਦੀ ਸਿਰੇ ਚੜ੍ਹ ਜਾਂਦਾ ਹੈ। ਜੇ ਇਕੱਲਾ ਮਿਸਤਰੀ ਕੰਮ ਕਰੇਗਾ ਤੇ ਉਹਨੂੰ ਬਹੁਤ ਟਾਈਮ ਲੱਗਦਾ ਹੈ। ਇਸੇ ਤਰ੍ਹਾਂ ਸਮਝੋ ਕਿ ਇਹ ਦਵਾਈਆਂ ਜਿਹੜੀਆਂ ਨੇ, ਇੱਕ ਮਜ਼ਦੂਰ ਵਜੋਂ ਕੰਮ ਕਰਨਗੀਆਂ ਤੇ ਤੁਹਾਨੂੰ ਬਹੁਤ ਜਲਦੀ ਰਿਲੀਫ ਮਿਲੇਗਾ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਦਵਾਈਆਂ ਸਾਡੇ ਕੋਲ ਹੁੰਦੀਆਂ ਨੇ, ਜਿਹੜੇ ਇੱਕ ਜਿਵੇਂ 50 ਸਾਲ ਤੋਂ ਉੱਪਰ ਬਹੁਤੇ ਮਰਦਾਂ ਨੂੰ ਪ੍ਰੋਸਟੇਟ ਗਲੈਂਡਸ ਦੀ ਦਿੱਕਤ ਆਉਂਦੀ ਹੈ, ਜਿਹਨੂੰ ਗਦੂਦ ਕਹਿੰਦੇ ਨੇ। ਗਦੂਦ ਵੱਧ ਜਾਂਦੇ ਨੇ, ਇਨਲਾਰਜ ਹੋ ਜਾਂਦੇ ਨੇ ਜਾਂ ਇਨਫੈਕਟਡ ਹੋ ਜਾਂਦੇ ਨੇ। ਜਦੋਂ ਕਿਸੇ ਦੇ ਗਦੂਦ ਵੱਧ ਜਾਂਦੇ ਨੇ, ਉਹਨੂੰ ਪਿਸ਼ਾਬ ਕਰਨ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ। ਉਹਨੂੰ ਬਾਰ-ਬਾਰ ਰਾਤ ਨੂੰ ਪਿਸ਼ਾਬ ਆਉਂਦਾ ਹੈ, ਪਿਸ਼ਾਬ ਦੀ ਧਾਰ ਬਹੁਤ ਪਤਲੀ ਅਤੇ ਕਮਜ਼ੋਰ ਹੋ ਜਾਂਦੀ ਹੈ ਤੇ ਉਹਨੂੰ ਪਿਸ਼ਾਬ ਕਰਨ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਵੀ ਆਉਂਦੀ ਹੈ, ਦਰਦ ਹੁੰਦੀ ਹੈ। ਅਗਰ ਕਿਸੇ ਵਿਅਕਤੀ ਨੂੰ ਇਹੋ ਜਿਹੀ ਕੋਈ ਦਿੱਕਤ ਹੁੰਦੀ ਹੈ ਤਾਂ ਉਹਦੇ ਵਾਸਤੇ ਇਹ ਦਵਾਈ ਹੈ ਪ੍ਰੋਸਟੋਨਮ। ਤੁਸੀਂ ਇਲਾਜ ਜਿੱਥੋਂ ਮਰਜ਼ੀ ਚਲਾ ਰਹੇ ਹੋ, ਉਹਦੇ ਇਲਾਜ ਦੇ ਨਾਲ ਨਾਲ ਇਹ ਪ੍ਰੋਸਟੋਨਮ ਡ੍ਰੌਪਸ ਜਿਹੜੇ ਆ, ਇਹ ਤੁਸੀਂ 20-20 ਡ੍ਰੌਪਸ ਦਿਨ ਵਿੱਚ ਤਿੰਨ ਵਾਰੀ, ਸਵੇਰੇ, ਦੁਪਹਿਰੇ ਅਤੇ ਸ਼ਾਮ ਲੈ ਸਕਦੇ ਹੋ। ਇਹ ਡ੍ਰੌਪਸ ਤੁਸੀਂ 20-20 ਬੂੰਦਾਂ ਜਦੋਂ ਪੀਓਗੇ ਦਿਨ 'ਚ ਤਿੰਨ ਵਾਰੀ, ਤਾਂ ਤੁਹਾਨੂੰ ਥੋੜ੍ਹੇ ਦਿਨਾਂ ਵਿੱਚ ਹੀ ਇਹਦਾ ਰਿਜ਼ਲਟ ਮਿਲੇਗਾ। ਪਿਸ਼ਾਬ ਕਰਦਿਆਂ ਜਿਹੜੀ ਦਰਦ ਹੁੰਦੀ ਹੈ, ਉਦੋਂ ਦਰਦ ਤੋਂ ਵੀ ਰਾਹਤ ਮਿਲੇਗੀ ਅਤੇ ਪਿਸ਼ਾਬ ਵੀ ਖੁੱਲ੍ਹ ਖੁੱਲ੍ਹ ਕੇ ਢੰਗ ਨਾਲ ਆਏਗਾ ਤੇ ਰਾਤ ਨੂੰ ਬਾਰ-ਬਾਰ ਉੱਠ ਕੇ ਪਿਸ਼ਾਬ ਕਰਨ ਨਹੀਂ ਜਾਣਾ ਪਏਗਾ। ਤੇ ਫਿਰ ਮੈਂ ਉਹੀ ਹੀ ਗੱਲ ਕਹਿਣਾ ਕਿ ਤੁਹਾਡਾ ਇਲਾਜ ਜਿੱਥੋਂ ਮਰਜ਼ੀ ਚੱਲ ਰਿਹਾ ਹੈ, ਉਹਨੂੰ ਇਲਾਜ ਨੂੰ ਉਸੇ ਤਰ੍ਹਾਂ ਚੱਲਦਾ ਰਹਿਣ ਦਿਓ, ਪਰ ਤੁਸੀਂ ਜਿਹੜਾ ਹੈ ਇਹਦੇ ਨਾਲ ਨਾਲ ਇਹ ਦਵਾਈਆਂ ਵਰਤ ਸਕਦੇ, ਪੇਟੈਂਟ ਵਰਤ ਸਕਦੇ ਜੇ, ਤੇ ਇਹਦੇ ਨਾਲ ਤੁਹਾਨੂੰ ਬਹੁਤ ਹੀ ਵਧੀਆ ਆਰਾਮ ਮਿਲੇਗਾ। ਅਗਰ ਕਿਸੇ ਨੂੰ ਸਰਵਾਈਕਲ ਸਪੌਂਡਿਲਾਈਟਿਸ ਹੈ, ਗਰਦਨ ਦੇ ਵਿੱਚ ਇੱਥੇ ਇੱਕ ਗੁੱਦੀ ਜਿਹੀ ਬਣ ਜਾਂਦੀ ਹੈ, ਬਹੁਤ ਜ਼ਿਆਦਾ ਦਰਦ ਹੁੰਦੀ ਹੈ ਗਰਦਨ ਦੇ ਵਿੱਚ, ਚੱਕਰ ਆਉਂਦੇ ਨੇ, ਕਿਉਂਕਿ ਉਹਨਾਂ ਦੀ ਨਸ ਦੱਬੀ ਹੁੰਦੀ ਹੈ। ਤੇ ਸਰਵਾਈਕਲ ਸਪੌਂਡਿਲਾਈਟਿਸ ਜਿਹਨੂੰ ਵੀ ਹੁੰਦੀ ਆ, ਉਹਨੂੰ ਚੱਕਰ ਵੀ ਆਉਂਦੇ ਨੇ, ਦਰਦ ਵੀ ਹੁੰਦੀ ਹੈ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਹੁੰਦੀਆਂ ਨੇ। ਕੋਈ ਇਹਨਾਂ ਨੂੰ ਐਕਸਰਸਾਈਜ਼ ਦੱਸਦਾ ਹੈ, ਕੋਈ ਕਹਿੰਦਾ ਹੈ ਸਰਾਣਾ ਨਾ ਲਓ, ਸਰਾਣਾ ਛੋਟਾ ਲਓ ਜਾਂ ਬਿਨਾਂ ਸਰਾਣੇ ਤੋਂ ਸੌਂ। ਤੇ ਇਸ ਤਰ੍ਹਾਂ ਲੋਕੀ ਕਈ ਓੜ ਪੋੜ ਕਰਦੇ ਨੇ, ਪਰ ਜਦੋਂ ਫਿਰ ਵੀ ਉਹਨਾਂ ਨੂੰ ਆਰਾਮ ਨਹੀਂ ਮਿਲਦਾ ਤੇ ਇਹ ਇੱਕ ਦਵਾਈ ਹੈ ਭਾਰਗਵਾ ਕੰਪਨੀ ਦੀ, ਸਪੌਂਡਿਨ, ਪੇਟੈਂਟ ਹੈ ਸਪੌਂਡਿਨ ਭਾਰਗਵਾ ਕੰਪਨੀ ਦੀ। ਇਹਨੂੰ ਤੁਸੀਂ 20 ਬੂੰਦਾਂ ਸਵੇਰੇ, 20 ਬੂੰਦਾਂ ਦੁਪਹਿਰੇ, 20 ਬੂੰਦਾਂ ਸ਼ਾਮ ਨੂੰ ਕੱਚ ਦੇ ਗਲਾਸ ਦੇ ਵਿੱਚ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਪਾ ਕੇ ਲਓਗੇ ਤਾਂ ਥੋੜ੍ਹੇ ਦਿਨਾਂ ਵਿੱਚ ਤੁਹਾਨੂੰ ਆਰਾਮ ਆਉਣਾ ਸ਼ੁਰੂ ਹੋ ਜਾਏਗਾ। ਇਹਦੀ ਕੀਮਤ ਜਿਹੜੀ ਹੈ ਪ੍ਰਿੰਟ ਹੈ 210 ਰੁਪਏ, ਤੇ ਇਹ ਤੁਹਾਨੂੰ 200 ਰੁਪਏ ਤੋਂ ਥੋੜ੍ਹੀ ਘੱਟ ਵੀ ਮਿਲ ਸਕਦੀ ਹੈ, ਕਿਉਂਕਿ ਕੰਪਨੀਆਂ ਵੱਲੋਂ ਜਿਹੜੀ ਕਮਿਸ਼ਨ ਦਿੱਤੀ ਜਾਂਦੀ ਹੈ, ਦੁਕਾਨਦਾਰ ਉਹਦੇ ਵਿੱਚੋਂ ਥੋੜ੍ਹਾ ਬਹੁਤਾ ਆਪਣੇ ਆਪ ਹੀ ਲੈਸ ਕਰ ਦਿੰਦੇ ਨੇ, ਘਟਾ ਦਿੰਦੇ ਨੇ, ਤੇ ਉਹ ਦਵਾਈ ਥੋੜ੍ਹੀ ਸਸਤੀ ਮਿਲ ਜਾਂਦੀ ਹੈ। ਬਹੁਤ ਸਾਰੀਆਂ ਦਵਾਈਆਂ ਹੋਰ, ਬਹੁਤ ਸਾਰੇ ਪੇਟੈਂਟ ਇਸ ਤਰ੍ਹਾਂ ਕੰਪਨੀਆਂ ਬਣਾਉਂਦੀਆਂ ਨੇ, ਪਰ ਮੈਂ ਤੁਹਾਨੂੰ ਉਹਨਾਂ ਬਾਰੇ ਹੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗਾ ਜਿਹੜੇ ਮੈਂ ਖੁਦ ਵਰਤੇ ਨੇ, ਜਿਨ੍ਹਾਂ ਦਾ ਨਤੀਜਾ ਸਾਨੂੰ ਵਧੀਆ ਮਿਲਿਆ ਹੈ। ਕਿਉਂਕਿ ਬਣਾਉਂਦੀਆਂ ਬੇਸ਼ੱਕ ਹੋਰ ਵੀ ਕਈ ਕੰਪਨੀਆਂ ਨੇ, ਕਈ ਵਾਰ ਕਈ ਪੇਟੈਂਟ ਐਸੇ ਬਣੇ ਹੁੰਦੇ ਨੇ ਜਿਨ੍ਹਾਂ ਦਾ ਦਾਅਵਾ ਤਾਂ ਕੰਪਨੀਆਂ ਕਰਦੀਆਂ ਨੇ, ਪਰ ਉਹਨਾਂ ਦਾ ਨਤੀਜਾ ਨਹੀਂ ਮਿਲਦਾ, ਉਹਦੇ ਵਿੱਚ ਕੋਈ ਕਮੀ ਰਹਿ ਜਾਂਦੀ ਹੈ। ਫਿਰ ਜਦੋਂ ਡਾਕਟਰਸ ਉਹਨਾਂ ਕੰਪਨੀਆਂ ਨੂੰ ਕੰਪਲੇਂਟ ਕਰਦੇ ਨੇ, ਉਹਨਾਂ ਨੂੰ ਦੱਸਦੇ ਨੇ ਕਿ ਦਵਾਈ ਦਾ ਰਿਜ਼ਲਟ ਨਹੀਂ ਮਿਲਿਆ, ਤਾਂ ਉਹ ਉਸ ਦਵਾਈ ਨੂੰ ਫਿਰ ਸੁਧਾਰ ਕੇ ਬਣਾਉਂਦੇ ਨੇ ਤੇ ਫਿਰ ਉਹਨਾਂ ਦਾ ਕਈ ਵਾਰ ਰਿਜ਼ਲਟ ਮਿਲ ਜਾਂਦਾ ਹੈ। ਇਸੇ ਤਰ੍ਹਾਂ ਗਾਹੇ ਬਗਾਹੇ ਤੁਹਾਨੂੰ ਹੋਰ ਵੀ ਦਵਾਈਆਂ ਦਾ ਜ਼ਿਕਰ ਕਰਦਾ ਰਵਾਂਗਾ, ਹੋਰ ਵੀ ਪੇਟੈਂਟ ਦਾ ਜ਼ਿਕਰ ਕਰਦਾ ਰਵਾਂਗਾ। ਇੱਕ ਪੇਟੈਂਟ ਹੈ ਐਡਵਿਨ ਕੰਪਨੀ ਦਾ, ਆਸਟੀਓਡਿਨ ਜ਼ੈਡ, ਇਹ ਵੀ ਡ੍ਰੌਪਸ ਨੇ। ਕਿਸੇ ਦੇ ਗੋਡੇ ਦਰਦ ਕਰਦੇ ਹੋਣ, ਇਹਦੇ ਵਿੱਚ ਤਿੰਨ ਸ਼ੀਸ਼ੀਆਂ ਨੇ। ਇੱਕ ਇਹ ਸ਼ੀਸ਼ੀ ਹੈ ਬਿਲਕੁਲ ਖਾਲੀ, ਦੂਜੀ ਇਹ ਸ਼ੀਸ਼ੀ ਹੈ ਤੇ ਤੀਜੀ ਇਹ ਸ਼ੀਸ਼ੀ ਹੈ। ਜਦੋਂ ਵੀ ਜਿਹਦੇ ਕਿਸੇ ਦੇ ਗੋਡੇ ਦਰਦ ਕਰਦੇ ਨੇ, ਇਹ ਤੁਸੀਂ ਪੜ੍ਹ ਲਓ, ਆਸਟੀਓਡਿਨ ਜ਼ੈਡ ਡ੍ਰੌਪਸ, ਇਹ ਤੁਸੀਂ ਖਰੀਦ ਕੇ ਲੈ ਆਓ। ਇਹਦੇ 'ਚ ਇਹ ਦੋ ਸ਼ੀਸ਼ੀਆਂ ਨੇ ਜਿਨ੍ਹਾਂ ਵਿੱਚ ਦਵਾਈ ਪਈ ਹੈ। ਇਹਨਾਂ ਦੋਵਾਂ ਸ਼ੀਸ਼ੀਆਂ ਨੂੰ ਤੁਸੀਂ, ਇਹ ਖਾਲੀ ਸ਼ੀਸ਼ੀ ਨਾਲ ਦਿੱਤੀ ਹੈ ਡੱਬੇ ਦੇ ਵਿੱਚ, ਇਹਦੇ ਵਿੱਚ ਪਲਟ ਲੈਣਾ ਹੈ। ਇਹ ਫਿਰ ਤੁਸੀਂ ਇਹਨਾਂ ਸ਼ੀਸ਼ੀਆਂ ਨੂੰ ਸੁੱਟ ਦਿਓ ਜਾਂ ਸੰਭਾਲ ਲਓ ਜਾਂ ਆਪਣੇ ਜੋ ਵੀ ਕਰਨਾ ਤੁਸੀਂ ਕਰੋ, ਤੇ ਇਹ ਜਿਹੜੀ ਸ਼ੀਸ਼ੀ ਭਰੀ ਆ, ਇਹਨੂੰ 1 ਮਹੀਨੇ ਦੇ ਵਿੱਚ ਵਰਤ ਲੈਣਾ ਹੈ। ਅਗਰ ਕਿਸੇ ਦੇ ਗੋਡੇ ਕਿਸੇ ਕਾਰਨ ਵੀ ਦਰਦ ਕਰਦੇ ਆ, ਇਹ ਦਵਾਈ ਤੁਸੀਂ ਲਗਾਤਾਰ ਵਰਤੋ, 20 ਬੂੰਦਾਂ ਸਵੇਰੇ, 20 ਬੂੰਦਾਂ ਦੁਪਹਿਰੇ, 20 ਬੂੰਦਾਂ ਸ਼ਾਮ ਨੂੰ, ਤੇ ਤੁਹਾਨੂੰ ਥੋੜ੍ਹੇ ਦਿਨਾਂ ਵਿੱਚ ਹੀ ਇਹਦਾ ਨਤੀਜਾ ਵਧੀਆ ਮਿਲੇਗਾ ਤੇ ਤੁਹਾਡੇ ਜਿਹੜੇ ਗੋਡੇ ਨੇ ਉਹ ਦਰਦ ਕਰਨੇ ਬੰਦ ਕਰ ਜਾਣਗੇ।
ਰਾਜ ਕੰਬੋਜ ਜੀ ਗਠੀਏ ਦੀ ਦਵਾਈ ਬਾਰੇ ਕਹਿ ਰਹੇ ਨੇ। ਸੋਨੀਆ ਸ਼ਰਮਾ ਜੀ ਨੇ ਕਿਹਾ ਕਿ ਸ਼ੂਗਰ ਵਾਸਤੇ ਦਵਾਈ ਦੱਸੋ। ਦੋਸਤੋ, ਜੋ ਮੇਰੀ ਜਾਣਕਾਰੀ ਹੈ, ਜੋ ਮੇਰਾ ਤਜਰਬਾ ਹੈ, ਹੁਣ ਤੱਕ ਜਿਹੜੀ ਸ਼ੂਗਰ ਵੱਧ ਚੁੱਕੀ ਹੁੰਦੀ ਹੈ, ਜਿਹੜੇ ਲੋਕੀ ਗੋਲੀਆਂ ਖਾਣੀਆਂ ਸ਼ੁਰੂ ਕਰ ਦਿੰਦੇ ਨੇ, ਉਹਦਾ ਕੋਈ ਤੋੜ ਨਹੀਂ ਮਿਲ ਰਿਹਾ। ਉਹਦਾ ਕੋਈ ਵੀ ਕਿਸੇ ਵੀ ਪੈਥੀ ਦੇ ਵਿੱਚ ਕੋਈ ਪੱਕਾ ਇਲਾਜ ਨਹੀਂ ਮਿਲਦਾ। ਤੁਸੀਂ ਇੱਕ ਪੌਦਾ ਸਦਾਬਹਾਰ, ਜਿਹਨੂੰ ਇਨਸੂਲਿਨ ਪਲਾਂਟ ਵੀ ਕਹਿੰਦੇ ਨੇ, ਉਹਨੂੰ ਅਗਰ ਤੁਸੀਂ ਗਮਲਿਆਂ ਦੇ ਵਿੱਚ ਘਰ ਲਗਾ ਲਓ, ਇੱਕ ਪੱਤਾ ਖਾਲੀ ਪੇਟ ਰੋਜ਼ ਖਾਓ, ਉਸ ਤੋਂ ਅੱਧੇ ਘੰਟੇ ਬਾਅਦ ਨਾਸ਼ਤਾ ਕਰੋ ਤੇ ਥੋੜ੍ਹੇ ਦਿਨਾਂ ਵਿੱਚ ਤੁਹਾਡੀ ਸ਼ੂਗਰ ਜਿਹੜੀ ਬਹੁਤ ਜ਼ਿਆਦਾ ਵਧੀ ਹੋਈ ਆ, ਉਹ ਨਾਰਮਲ ਹੋਣੀ ਸ਼ੁਰੂ ਹੋ ਜਾਏਗੀ, ਉਹ ਸਧਾਰਨ ਲੈਵਲ ਤੇ ਆਉਣੀ ਸ਼ੁਰੂ ਹੋ ਜਾਏਗੀ। ਤੇ ਇਹ ਪੱਤਾ ਪਰ ਤੁਹਾਨੂੰ ਲਗਾਤਾਰ ਹੀ ਖਾਣਾ ਪਏਗਾ। ਇਹਦਾ ਪੱਕਾ ਇਲਾਜ ਅਗਰ ਕਹੋ ਤਾਂ ਪੱਕਾ ਇਲਾਜ ਕੋਈ ਨਹੀਂ ਹੈ। ਹਾਂਜੀ, ਗੁਰਪ੍ਰੀਤ ਸਿੰਘ ਜੀ ਕਹਿੰਦੇ ਨੇ ਕਿ ਫਰੋਜ਼ਨ ਸ਼ੋਲਡਰ ਬਾਰੇ ਕੋਈ ਮੈਡੀਸਨ। ਫਰੋਜ਼ਨ ਸ਼ੋਲਡਰ ਬਾਰੇ ਮੈਂ ਥੋੜ੍ਹੀ ਦੇਰ ਤੱਕ ਤੁਹਾਨੂੰ ਦੱਸਾਂਗਾ। ਇਹਦੇ ਵਿੱਚ ਸਭ ਤੋਂ ਵਧੀਆ ਜਿਹੜੀ ਦਵਾਈ ਆ, ਉਹ ਹੈ ਰਸਟੌਕਸ। Frozen shoulder. Frozen shoulder ਦੀਆਂ ਮੁੱਖ ਦਵਾਈਆਂ ਜਿਹੜੀਆਂ ਨੇ, ਇਹ ਪੰਜ ਨੇ। ਇੱਕ ਫੈਰਮ ਮੈਟੈਲਿਕਮ, ਰਸਟੌਕਸ, ਰੂਟਾ, ਸੈਂਗੁਨੇਰੀਆ can ਤੇ ਥਿਓਸਿਨਮ। ਇਹਦੇ ਵਿੱਚੋਂ ਤੁਸੀਂ ਕਿਸੇ ਵੀ ਹੋਮਿਓਪੈਥ ਕੋਲ ਜਾਓਗੇ ਤਾਂ ਆਪਣੀ ਇਹ ਦਵਾਈ ਸਿਲੈਕਟ ਕਰਾ ਲਓ। ਜਿਹੜੀ ਤੁਹਾਡੀ ਦਵਾਈ ਬਣਦੀ ਹੋਏਗੀ, ਉਹ ਦਵਾਈ ਦੀ ਚੋਣ ਕਰਕੇ ਤੁਹਾਨੂੰ ਦੱਸੇਗਾ ਤੇ ਉਹ ਤੁਹਾਨੂੰ ਬਹੁਤ ਵਧੀਆ ਕੰਮ ਕਰੇਗੀ। ਥੋੜ੍ਹੇ ਦਿਨ ਤੁਹਾਨੂੰ ਉਹ ਲਗਾਤਾਰ ਲੈਣੀ ਪਏਗੀ ਤੇ ਤੁਹਾਡਾ ਜਿਹੜਾ ਮੋਢਾ ਜਾਮ ਹੋਇਆ ਹੈ, ਉਹ ਖੁੱਲ੍ਹ ਜਾਏਗਾ। ਇਹਦੇ ਨਾਲ ਤੁਸੀਂ ਇੱਕ ਹੋਰ ਕੰਮ ਵੀ ਕਰਨਾ ਹੈ, ਐਕਸਰਸਾਈਜ਼। ਜਿਹੜੇ ਪਾਸੇ ਦਾ ਮੋਢਾ ਤੁਹਾਡਾ ਜਾਮ ਹੈ, ਉਹ ਪਾਸਾ ਕੰਧ ਦੇ ਲਾਗੇ ਕਰਕੇ ਖੜ੍ਹੇ ਹੋ ਜਾਓ ਤੇ ਉਹਨੂੰ ਹੌਲੀ ਹੌਲੀ ਕੰਧ ਦੇ ਉੱਤੇ ਹੱਥ ਇਸ ਤਰ੍ਹਾਂ ਘੁਮਾਉਂਦੇ ਰਹੋ ਤੇ ਉਹਨੂੰ ਉੱਪਰ ਕਰਦੇ ਰਹੋ। ਕੁਝ ਦਿਨ ਐਕਸਰਸਾਈਜ਼ ਕਰਨ ਨਾਲ ਤੁਹਾਨੂੰ ਇਹਦੇ ਵਿੱਚ ਬਹੁਤ ਜ਼ਿਆਦਾ ਰਿਲੀਫ ਮਿਲੇਗੀ, ਤੁਹਾਡਾ ਜਾਮ ਹੋਇਆ ਮੋਢਾ ਖੁੱਲ੍ਹ ਜਾਏਗਾ। ਗੁਰਪ੍ਰੀਤ ਰਾਮਗੜ੍ਹੀਆ ਕਹਿੰਦੇ ਨੇ ਜੀ, ਪਾਚਨ ਸ਼ਕਤੀ ਮਜ਼ਬੂਤ ਕਰਨ ਲਈ ਕੋਈ ਦਵਾਈ ਦੱਸੋ। ਪਾਚਨ ਸ਼ਕਤੀ ਵਾਸਤੇ ਬਹੁਤ ਬਹੁਤ ਸਾਰੀਆਂ ਦਵਾਈਆਂ ਨੇ, ਤੁਸੀਂ ਮੇਰੀਆਂ ਵੀਡੀਓ ਵੇਖ ਸਕਦੇ ਹੋ। ਇੱਕ ਅਗਰ ਕਿਸੇ ਦਾ ਲਿਵਰ, ਜਿਵੇਂ ਪੂਨੀਆ ਸਾਹਿਬ ਨੇ ਹੁਣੇ ਲਿਖਿਆ ਸੀ ਕਿ ਲਿਵਰ ਨੂੰ ਮਜ਼ਬੂਤ ਕਰਨ ਵਾਸਤੇ ਕੋਈ ਦਵਾਈ ਦੱਸੋ, ਤੇ ਉਹਦੇ ਵਾਸਤੇ ਤੁਸੀਂ ਗੂਗਲ ਦੇ ਉੱਤੇ ਲਿਖੋ ਜਾਂ YouTube ਤੇ ਲਿਖੋ ਜਿਗਰ ਦਾ ਇਲਾਜ ਤੇ ਨਾਲ ਮੇਰਾ ਨਾਮ ਲਿਖ ਦਿਓ ਇੰਦਰਜੀਤ ਕਮਲ, ਤੁਹਾਨੂੰ ਇੱਕ ਫਾਰਮੂਲਾ ਮਿਲੇਗਾ ਜਿਹਦੇ ਵਿੱਚ ਸੱਤ ਚੀਜ਼ਾਂ ਨੇ। ਉਹ ਚੀਜ਼ਾਂ ਦਾ ਆਯੁਰਵੈਦਿਕ ਦਵਾਈ ਬਣਦੀ ਹੈ ਤੇ ਉਹਦਾ ਜ਼ਿਕਰ ਮੈਂ ਤੁਹਾਨੂੰ ਇੱਕ ਵਾਰੀ ਕਰ ਦਿੰਦਾ, ਜਿਹਦੇ ਵਿੱਚ ਸਭ ਤੋਂ ਪਹਿਲਾਂ ਆਲੂ ਬੁਖਾਰੇ ਪੈਂਦੇ ਨੇ, ਚਾਰ ਪੰਜ ਆਲੂ ਬੁਖਾਰੇ, ਚਾਰ ਪੰਜ ਇਮਲੀ ਦੀਆਂ ਗੰਢੀਆਂ, ਅੱਧਾ ਚਮਚ ਅਨਾਰਦਾਨਾ, ਅੱਧਾ ਚਮਚ ਧਨੀਆ, ਅੱਧਾ ਚਮਚ ਹੀ ਦੋ ਤਿੰਨ ਛੋਟੀਆਂ ਇਲਾਚੀਆਂ, 1 ਚਮਚ ਕਾਸ਼ਨੀ ਤੇ ਥੋੜ੍ਹਾ ਜਿਹਾ ਪੁਦੀਨਾ। ਭਾਵੇਂ ਪੁਦੀਨਾ ਸੁੱਕਾ ਹੋਵੇ ਤੇ ਭਾਵੇਂ ਹਰਾ ਹੋਵੇ, ਉਸੇ ਹਿਸਾਬ ਨਾਲ ਤੁਸੀਂ ਪਾ ਲਓ। ਇਹਨੂੰ ਪਾ ਕੇ ਇੱਕ ਕੱਚ ਦੇ ਭਾਂਡੇ ਦੇ ਵਿੱਚ ਜਾਂ ਕੋਈ ਪਲਾਸਟਿਕ ਦੇ ਭਾਂਡੇ ਦੇ ਵਿੱਚ ਰਾਤ ਨੂੰ 300 ml ਪਾਣੀ ਪਾ ਕੇ ਭਿਉਂ ਕੇ ਰੱਖ ਦਿਓ। ਸਵੇਰੇ ਇਹ ਸਾਰੇ ਪਾਣੀ ਨੂੰ ਉਸ ਮਟੀਰੀਅਲ ਦੇ ਸਮੇਤ ਕਿਸੇ ਬਰਤਨ ਦੇ ਵਿੱਚ, ਕਿਸੇ ਪਤੀਲੇ ਦੇ ਵਿੱਚ ਪਾਓ, ਉਹਨੂੰ ਚੰਗੀ ਤਰ੍ਹਾਂ ਮਸਲ ਲਓ ਤੇ ਉਹਨੂੰ ਨਿਚੋੜ ਲਓ। ਨਿਚੋੜ ਕੇ ਉਹ ਪਾਣੀ ਖਾਲੀ ਪੇਟ ਨਿਰਣੇ ਕਾਲਜੇ ਪੀਓ ਤੇ ਅੱਧੇ ਘੰਟੇ ਬਾਅਦ ਨਾਸ਼ਤਾ ਕਰੋ। ਅਗਰ ਬਾਕੀ ਬਚਿਆ ਮਟੀਰੀਅਲ ਜਦੋਂ ਤੁਸੀਂ ਉਹਨੂੰ ਮਸਲੋਗੇ, ਉਹਦੇ ਵਿੱਚੋਂ ਆਲੂ ਬੁਖਾਰੇ ਦੀਆਂ ਗਿਟਕਾਂ ਨਿਕਲਣਗੀਆਂ, ਵਿੱਚੋਂ ਇਮਲੀ ਦੀਆਂ ਗਿਟਕਾਂ ਨਿਕਲਣਗੀਆਂ, ਤੇ ਉਹਨਾਂ ਨੂੰ ਕੱਢ ਕੇ ਪਾਸੇ ਕਰ ਦਿਓ। ਤੇ ਅਗਰ ਉਸ ਮਟੀਰੀਅਲ ਨੂੰ ਤੁਸੀਂ ਖਾਣਾ ਚਾਹੁੰਦੇ ਹੋ, ਉਹ ਸਾਰਾ ਮਟੀਰੀਅਲ ਖਾਣ ਦੇ ਕਾਬਲ ਹੈ, ਉਹਨੂੰ ਖਾ ਵੀ ਸਕਦੇ ਹੋ ਤੇ ਤੁਹਾਨੂੰ ਨਤੀਜੇ ਹੋਰ ਵੀ ਵਧੀਆ ਮਿਲਣਗੇ। ਅਗਰ ਤੁਸੀਂ ਉਹ ਬੀਜ ਕੱਢਣ ਤੋਂ ਬਾਅਦ, ਮੇਰੀ ਇਹ ਗੱਲ ਜ਼ਰੂਰ ਯਾਦ ਰੱਖਣਾ ਕਿ ਉਹ ਬੀਜ ਜਿਹੜੇ ਆਲੂ ਬੁਖਾਰੇ ਦੇ, ਸੁੱਕੇ ਆਲੂ ਬੁਖਾਰੇ ਪੰਸਾਰੀ ਤੋਂ ਮਿਲਣਗੇ, ਜਿਹੜੇ ਆਲੂ ਬੁਖਾਰੇ ਦੇ ਅਤੇ ਇਮਲੀ ਦੇ ਬੀਜ ਨੇ, ਉਹਨਾਂ ਨੂੰ ਪਹਿਲਾਂ ਕੱਢ ਲਓ ਤੇ ਬਾਕੀ ਬਚੇ ਮਟੀਰੀਅਲ ਨੂੰ ਤੁਸੀਂ ਮਿਕਸੀ ਦੇ ਵਿੱਚ ਪਾ ਕੇ ਗ੍ਰਾਈਂਡਰ ਦੇ ਵਿੱਚ ਨਾਲ ਗ੍ਰਾਈਂਡ ਕਰ ਲਓ। ਉਹ ਚਟਨੀ ਜਿਹੀ ਬਣ ਜਾਏਗੀ ਤੇ ਤੁਸੀਂ ਉਹਨੂੰ ਚਟਨੀ ਨੂੰ ਖਾ ਵੀ ਸਕਦੇ ਹੋ ਤੇ ਤੁਹਾਨੂੰ ਬਹੁਤ ਵਧੀਆ ਨਤੀਜਾ ਮਿਲੇਗਾ। ਤੇ ਲਗਾਤਾਰ ਇਹਨੂੰ 10 ਦਿਨ ਕਰਨਾ ਹੈ। ਇਹ ਇੱਕ ਦਿਨ ਦੀ ਖੁਰਾਕ ਤੁਹਾਨੂੰ ਮੈਂ ਦੱਸੀ ਸੀ। ਇਹਨੂੰ ਲਗਾਤਾਰ 10 ਦਿਨ ਕਰੋ, ਤੀਸਰੇ ਚੌਥੇ ਦਿਨ ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਸੀਂ ਆਪਣਾ ਇਲਾਜ ਕੋਈ ਵਧੀਆ ਢੰਗ ਨਾਲ ਕੀਤਾ ਹੈ। ਤੇ ਤੁਹਾਨੂੰ ਜਿਹੜਾ ਪੇਟ ਫੁੱਲਣਾ ਹੈ, ਐਸਿਡਿਟੀ ਬਣਨੀ ਆ, ਜਲਨ ਹੋਣੀ ਆ, ਬਦਹਜ਼ਮੀ ਆ, ਖੱਟੇ ਡਕਾਰ ਆਉਣੇ ਆ, ਪੇਟ 'ਚ ਦਰਦ ਹੋਣੀ ਆ, ਭੁੱਖ ਘੱਟ ਲੱਗਣੀ ਆ, ਇਹ ਸਾਰਾ ਕੁਝ ਠੀਕ ਹੋ ਜਾਏਗਾ। ਅਗਰ ਕੋਈ ਵਿਅਕਤੀ ਨਸ਼ਾ ਕਰਦਾ ਹੈ, ਕੋਈ ਸ਼ਰਾਬ ਵਗੈਰਾ ਪੀਂਦਾ ਹੈ ਤੇ ਉਹ ਨਹੀਂ ਛੱਡਦਾ, ਤੇ ਉਹਨੇ ਇਹਦੇ ਦੌਰਾਨ ਵੀ ਇਹ ਇਲਾਜ ਕਰਨਾ ਹੈ ਆਪਣਾ ਆਲੂ ਬੁਖਾਰੇ ਵਾਲਾ ਫਾਰਮੂਲਾ, ਤੇ ਉਹ ਕਰ ਸਕਦਾ ਹੈ, ਪਰ ਉਹਨੂੰ ਜ਼ਿਆਦਾ ਦੇਰ ਕਰਨਾ ਪਏਗਾ, ਕਿਉਂਕਿ ਉਹ ਆਲੂ ਬੁਖਾਰਾ ਉਹਦਾ ਜਿਵੇਂ ਜਿਵੇਂ ਲਿਵਰ ਠੀਕ ਕਰੇਗਾ ਤੇ ਉਹਦਾ ਜਿਹੜਾ ਨਸ਼ਾ ਹੈ ਉਹਨੂੰ ਥੋੜ੍ਹਾ ਬਹੁਤਾ ਨੁਕਸਾਨ ਕਰੇਗਾ, ਤੇ ਇਸ ਕਰਕੇ ਉਹਨੂੰ ਠੀਕ ਹੋਣ ਵਾਸਤੇ ਜ਼ਿਆਦਾ ਟਾਈਮ ਲੱਗੇਗਾ। ਹੁਣ ਇੱਕ ਹੋਰ ਟੌਨਿਕ, ਇਹ ਜਰਮਨ ਦੀ ਕੰਪਨੀ ਹੈ, ਬਾਇਓਫੰਗਿਨ, ਬਹੁਤ ਵਧੀਆ ਟੌਨਿਕ ਹੈ, ਬੇਸ਼ੱਕ ਥੋੜ੍ਹਾ ਮਹਿੰਗਾ ਹੈ। ਇਹਦੀ ਕੀਮਤ ਹੈ 847 ਰੁਪਏ।
ਇਹ ਕਿਸੇ ਨੂੰ ਵੀ ਕਿਸੇ ਕਿਸਮ ਦੀ ਕਮਜ਼ੋਰੀ ਹੈ, ਬਦਹਜ਼ਮੀ ਹੈ, ਥਕਾਵਟ ਮਹਿਸੂਸ ਹੁੰਦੀ ਆ, ਵੀਕਨੈਸ ਮਹਿਸੂਸ ਹੁੰਦੀ ਆ, ਕੰਮ ਕਰਨ ਨੂੰ ਜੀਅ ਨਹੀਂ ਕਰਦਾ ਤੇ ਮਨ ਉਚਾਟ ਰਹਿੰਦਾ ਹੈ, ਅਗਰ ਉਹ ਇਹਦਾ ਵੱਡਾ ਚਮਚ, ਟੇਬਲ ਸਪੂਨ ਜਿਹਨੂੰ ਕਹਿੰਦੇ ਨੇ, ਉਹ ਇੱਕ ਚਮਚ ਸਵੇਰੇ, ਇੱਕ ਦੁਪਹਿਰੇ, ਇੱਕ ਸ਼ਾਮ ਨੂੰ ਪੀਵੇ ਤਾਂ ਥੋੜ੍ਹੇ ਦਿਨਾਂ ਵਿੱਚ ਹੀ ਉਹਨੂੰ ਬਹੁਤ ਰਾਹਤ ਮਿਲੇਗੀ। ਤੇ ਅਗਰ ਕਿਸੇ ਬੱਚੇ ਨੂੰ ਇਹ ਦਵਾਈ ਦੇਣੀ ਹੈ ਤਾਂ ਉਹਨੂੰ ਛੋਟਾ ਚਮਚ, ਜਿਹਨੂੰ ਟੀਸਪੂਨ ਕਹਿੰਦੇ ਨੇ, ਉਹ ਪਾ ਕੇ ਦਿਓ ਤੇ ਉਹ ਦਿਨ 'ਚ ਤਿੰਨ ਵਾਰੀ, ਸਵੇਰੇ, ਦੁਪਹਿਰੇ ਅਤੇ ਸ਼ਾਮ। ਹਰਪ੍ਰੀਤ ਉੱਪਲ ਜੀ ਕਹਿੰਦੇ ਨੇ ਕਿ ਚੱਕਰ ਆਉਂਦੇ ਨੇ, ਤੇ ਚੱਕਰਾਂ ਬਾਰੇ ਜਿਵੇਂ ਹੁਣ ਮੈਂ ਦੱਸਿਆ ਸੀ, ਚੱਕਰ ਆਉਣ ਦਾ ਕਾਰਨ ਪਹਿਲਾਂ ਸਾਨੂੰ ਲੱਭ ਲੈਣਾ ਚਾਹੀਦਾ ਹੈ। ਅਗਰ ਸਰਵਾਈਕਲ ਸਪੌਂਡਿਲਾਈਟਿਸ ਦੇ ਕਾਰਨ ਚੱਕਰ ਆਉਂਦੇ ਨੇ ਤੇ ਇਹ ਬਹੁਤ ਹੀ ਪਰਖੀ ਹੋਈ, ਬਹੁਤ ਹੀ ਵਧੀਆ ਨਤੀਜੇ ਦੇਣ ਵਾਲੀ ਦਵਾਈ ਹੈ। ਇਹਦੇ ਕੰਪਨੀ ਦਾ ਨਾਂ ਭਾਰਗਵਾ ਹੈ ਤੇ ਸਪੌਂਡਿਨ ਡ੍ਰੌਪਸ ਇਹਦਾ ਨਾਂ ਹੈ ਦਵਾਈ ਦਾ, ਜਿਹੜੇ ਪੇਟੈਂਟ ਹੈ। ਅਗਰ ਕਿਸੇ ਨੂੰ ਸਰਵਾਈਕਲ ਸਪੌਂਡਿਲਾਈਟਿਸ ਦੇ ਕਾਰਨ ਦਿੱਕਤ ਆਉਂਦੇ ਆ ਤੇ ਉਹ ਇਹਨੂੰ ਗਰਦਨ 'ਚ ਦਰਦ ਦੇ ਨਾਲ ਤੇ ਨਾਲ ਚੱਕਰ ਆਉਂਦੇ ਨੇ ਤੇ ਇਹ ਵਰਤ ਕੇ ਇਸ ਬਿਮਾਰੀ ਤੋਂ ਨਿਜਾਤ ਪਾ ਸਕਦਾ। ਇਸ ਤਰ੍ਹਾਂ ਹੋਰ ਬਹੁਤ ਸਾਰੀਆਂ ਦਵਾਈਆਂ ਮਿਲਦੀਆਂ ਨੇ, ਹੋਰ ਬਹੁਤ ਸਾਰੇ ਪੇਟੈਂਟ ਕੰਪਨੀਆਂ ਬਣਾਉਂਦੀਆਂ ਨੇ, ਉਹਨਾਂ ਦਾ ਜ਼ਿਕਰ ਫਿਰ ਕਿਸੇ ਦਿਨ ਕਰਾਂਗੇ। ਤੇ ਅੱਜ ਹੋਰ ਵੇਖਦੇ ਹਾਂ ਕਿਸੇ ਮਿੱਤਰ ਨੇ ਜਿਹੜਾ ਸਵਾਲ ਕੀਤਾ ਹੈ ਕਿਸੇ ਗੁਰਦੇ ਦੀ ਪੱਥਰੀ ਬਾਰੇ। ਹਰਪ੍ਰੀਤ ਸਿੰਘ ਜੀ ਕਹਿੰਦੇ ਨੇ ਕਿ ਗੁਰਦੇ ਦੀ ਪੱਥਰੀ, ਗੁਰਦੇ ਦੀ ਪੱਥਰੀ ਵਾਸਤੇ ਬਹੁਤ ਸਾਰੀਆਂ ਦਵਾਈਆਂ ਹੁੰਦੀਆਂ ਨੇ। ਸਾਨੂੰ ਹੋਮਿਓਪੈਥੀ ਵਿੱਚ ਇਹਦਾ ਚੋਣ ਕਰਨੀ ਪੈਂਦੀ ਹੈ ਸਿੰਪਟਮਾਂ ਦੇ ਹਿਸਾਬ ਨਾਲ, ਲੱਛਣਾਂ ਦੇ ਹਿਸਾਬ ਨਾਲ। ਸਿੰਪਟਮਸ ਉਹਦੇ ਕੀ ਨੇ, ਕਿਵੇਂ ਉਹਨੂੰ ਆਰਾਮ ਮਿਲਦਾ ਹੈ। ਇਹਦੇ ਵਿੱਚ ਇੱਕ ਬਹੁਤ ਹੀ ਵਧੀਆ ਦਵਾਈ ਹੈ ਪੇਟ ਦਰਦ ਵਾਸਤੇ, ਜਿਹਦੀ ਮੈਂ ਇੱਕ ਵੀਡੀਓ ਵੀ ਬਣਾਈ ਹੋਈ ਹੈ, ਕੋਲੋਸਿੰਥ। ਅਗਰ ਕਿਸੇ ਨੂੰ ਪੇਟ 'ਚ ਦਰਦ ਹੁੰਦਾ ਹੈ, ਭਾਵੇਂ ਉਹ ਪੱਥਰੀ ਕਾਰਨ ਆ, ਭਾਵੇਂ ਉਹ ਬਦਹਜ਼ਮੀ ਕਾਰਨ ਆ, ਭਾਵੇਂ ਕਿਸੇ ਵੀ ਕਾਰਨ ਆ, ਅਗਰ ਉਹਨੂੰ ਅੱਗੇ ਝੁੱਕ ਕੇ, ਦੂਹਰਾ ਹੋ ਕੇ ਆਰਾਮ ਮਿਲਦਾ ਹੈ, ਜਾਂ ਪੇਟ ਨੂੰ ਜ਼ੋਰ ਦੀ ਦਬਾ ਕੇ ਆਰਾਮ ਮਿਲਦਾ ਹੈ, ਜਾਂ ਉਹ ਉਲਟਾ ਲੇਟ ਕੇ, ਮੂਧਾ ਲੇਟ ਕੇ ਪੇਟ ਦੇ ਥੱਲੇ ਕੋਈ ਇੰਨੂ ਬਿੰਨੂ ਰੱਖ ਕੇ ਉਹਨੂੰ ਦਬਾ ਦੇ ਕੇ ਆਰਾਮ ਮਿਲਦਾ ਹੈ, ਤਾਂ ਉਹਦੀ ਸਭ ਤੋਂ ਵਧੀਆ ਦਵਾਈ ਹੈ ਕੋਲੋਸਿੰਥ। ਕੋਲੋਸਿੰਥ 30, ਕੋਲੋਸਿੰਥ 30 ਪਾਵਰ ਦੇ ਵਿੱਚ ਸਿਰਫ ਦੋ ਬੂੰਦਾਂ ਦੇਣ ਨਾਲ ਹੀ ਉਹਨੂੰ ਬਹੁਤ ਜਲਦੀ ਆਰਾਮ ਆਏਗਾ। ਪਰ ਅਗਰ ਤੁਸੀਂ ਬਿਲਕੁਲ ਇਹੋ ਜਿਹੀ ਦਵਾਈ ਚਾਹੁੰਦੇ ਜੇ ਕਿ ਜਿਹੜੀ ਪੱਥਰੀ ਨੂੰ ਹਰ ਢੰਗ ਨਾਲ ਗਾਲੇ, ਤੇ ਉਹਦੇ ਵਿੱਚ ਤੁਸੀਂ ਆਯੁਰਵੈਦਿਕ ਦਵਾਈ ਵਰਤ ਸਕਦੇ ਹੋ। ਦੋ ਚੀਜ਼ਾਂ ਨੇ, ਕਲਮੀ ਸ਼ੋਰਾ ਤੇ ਜੌਂ ਖਾਰ। ਕਲਮੀ ਸ਼ੋਰਾ, ਜੌਂ ਖਾਰ, ਇਹ ਦੋਵੇਂ ਤੁਹਾਨੂੰ ਪੰਸਾਰੀ ਤੋਂ ਮਿਲ ਜਾਣਗੇ। ਇਹਨੂੰ ਲਿਆ ਕੇ ਬਰਾਬਰ ਪੀਸ ਕੇ ਰੱਖ ਲਓ, ਪਰ ਇਹਨੂੰ ਪੀਸ ਕੇ ਬਿਲਕੁਲ ਹਵਾਬੰਦ ਡੱਬੇ ਦੇ ਵਿੱਚ ਰੱਖਣਾ ਹੈ, ਜਿਹਨੂੰ ਏਅਰ ਟਾਈਟ ਡੱਬਾ ਕਹਿੰਦੇ ਨੇ, ਉਹਦੇ ਵਿੱਚ ਪਾ ਕੇ ਰੱਖਣਾ ਹੈ। ਅਗਰ ਜਰਾ ਕੁ ਬਰਸਾਤ ਆ ਗਈ, ਸਿੱਲਣ ਆ ਗਈ, ਤੇ ਉਹਦਾ ਦਵਾਈ ਦਾ ਹੀ ਪਾਣੀ ਬਣ ਜਾਏਗਾ। ਇਹਨੂੰ ਤੁਸੀਂ 3 ਗ੍ਰਾਮ ਸਵੇਰੇ, 3 ਗ੍ਰਾਮ ਦੁਪਹਿਰੇ, 3 ਗ੍ਰਾਮ ਸ਼ਾਮ ਨੂੰ ਲਓ, ਪਾਣੀ ਦੇ ਨਾਲ ਜਾਂ ਖਾਰੇ ਨਾਲ ਵੀ ਲੈ ਸਕਦੇ ਹੋ, ਤੇ ਤੁਹਾਡੀ ਪੱਥਰੀ ਥੋੜ੍ਹੇ ਦਿਨਾਂ ਵਿੱਚ ਘੁਲ ਕੇ ਬਾਹਰ ਆ ਜਾਏਗੀ।
ਹੋਰ ਵੀ ਬਹੁਤ ਸਾਰੇ ਮਿੱਤਰਾਂ ਦੇ ਮੈਸੇਜ ਆ ਰਹੇ ਨੇ। ਮੇਰੀਆਂ ਹੋਰ ਬਹੁਤ ਸਾਰੀਆਂ ਵੀਡੀਓ ਤੁਸੀਂ ਵੇਖ ਸਕਦੇ ਜੇ, YouTube ਤੇ ਵੀ ਵੇਖ ਸਕਦੇ ਜੇ। ਮੇਰਾ ਪੇਜ ਕਮਲ ਦੀ ਕਲਮ ਜਾਂ ਇੰਦਰਜੀਤ ਕਮਲ, ਇਹਨਾਂ ਦੋਵਾਂ ਦੇ ਉੱਤੇ ਵੇਖ ਸਕਦੇ ਹੋ। ਇਹਦੇ ਵਿੱਚ ਕਿਸੇ ਨੇ ਪੁੱਛਿਆ ਕਿ ਘਬਰਾਹਟ, ਐਂਗਜ਼ਾਇਟੀ ਕਿਸੇ ਨੂੰ ਹੁੰਦੀ ਹੋਵੇ ਤਾਂ ਉਹਦੇ ਵਾਸਤੇ ਕਿਹੜੀ ਦਵਾਈ ਹੈ। ਬਹੁਤ ਸਾਰੀਆਂ ਦਵਾਈਆਂ ਨੇ, ਪਰ ਇੱਕ ਮੈਂ ਦਵਾਈ ਆਰਸੈਨਿਕ ਐਲਬਮ ਦੀ ਵੀਡੀਓ ਬਣਾਈ ਹੈ, ਉਹ ਤੁਸੀਂ ਸਰਚ ਕਰਕੇ ਵੇਖ ਸਕਦੇ ਹੋ। ਉਹ ਅਗਰ ਕਿਸੇ ਨੂੰ ਘਬਰਾਹਟ ਹੁੰਦੀ ਹੈ, ਮੌਤ ਦਾ ਡਰ ਲੱਗਦਾ ਹੈ, ਉਹਨੂੰ ਲੱਗਦਾ ਹੈ ਕਿ ਬਸ ਮੈਂ ਗਿਆ ਕਿ ਗਿਆ, ਜਾਂ ਮੈਂ ਗਈ ਕਿ ਗਈ, ਮੈਂ ਹੁਣ ਮਰ ਜੂੰ, ਮੈਨੂੰ ਕੁਛ ਹੋ ਚੱਲਿਆ, ਮੈਂ ਮਰ ਚੱਲਿਆ ਜਾਂ ਮਰ ਚੱਲੀ ਹਾਂ। ਅਗਰ ਇਸ ਤਰ੍ਹਾਂ ਦਾ ਉਹਨੂੰ ਮੌਤ ਦਾ ਡਰ ਲੱਗਦਾ ਹੈ ਤੇ ਘਬਰਾਹਟ ਹੁੰਦੀ ਹੈ, ਤੇ ਆਰਸੈਨਿਕ ਐਲਬਮ ਤੋਂ ਵਧੀਆ ਹੋਰ ਕੋਈ ਦਵਾਈ ਨਹੀਂ ਹੈ। ਆਰਸੈਨਿਕ ਐਲਬਮ 30 ਪਾਵਰ ਦੀਆਂ ਦੋ ਬੂੰਦਾਂ ਉਹਦੀ ਜੀਭ ਤੇ ਪਾਓ ਤੇ ਉਹਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। ਆਰਸੈਨਿਕ ਐਲਬਮ ਦੇ ਜਿਹੜਾ ਮਰੀਜ਼ ਹੈ, ਉਹਨੂੰ ਜਾਂ ਤਾਂ ਪਿਆਸ ਬਿਲਕੁਲ ਨਹੀਂ ਲੱਗਦੀ ਜਾਂ ਉਹਨੂੰ ਘੁੱਟ-ਘੁੱਟ ਪਿਆਸ ਲੱਗਦੀ ਹੈ। ਉਹਨੂੰ ਪਿਆਸ ਲੱਗੇਗੀ, ਘਬਰਾਹਟ ਹੋਏਗੀ, ਉਹ ਥੋੜ੍ਹਾ ਜਿਹਾ ਪਾਣੀ ਪੀਏਗਾ, ਫਿਰ ਰੱਖ ਦੇਗਾ, ਥੋੜ੍ਹਾ ਜਿਹਾ ਪਾਣੀ ਪੀਏਗਾ, ਫਿਰ ਰੱਖ ਦੇਗਾ। ਜਾਂ ਉਹਨੂੰ ਇੰਨੀ ਜ਼ਿਆਦਾ ਪਿਆਸ ਲੱਗੇਗੀ ਕਿ ਉਹ ਜਿੰਨਾ ਮਰਜ਼ੀ ਪਾਣੀ ਪੀਂਦਾ ਰਵੇ, ਉਹਨੂੰ ਪਿਆਸ ਬੁਝਦੀ ਨਹੀਂ ਹੈ। ਇਹ ਕੁਛ ਲੱਛਣ ਨੇ, ਕੋਈ ਸਿੰਪਟਮ ਨੇ ਆਰਸੈਨਿਕ ਐਲਬਮ ਦੇ। ਅਗਰ ਇਹੋ ਜਿਹੀ ਕਿਸੇ ਨੂੰ ਘਬਰਾਹਟ ਹੁੰਦੀ ਹੈ ਤਾਂ ਉਹਦੀਆਂ ਦੋ ਬੂੰਦਾਂ ਲੈਣ ਨਾਲ ਉਹਨੂੰ ਆਰਾਮ ਮਿਲ ਜਾਏਗਾ। ਹੋਰ ਵੀ ਬਹੁਤ ਸਾਰੀਆਂ ਦਵਾਈਆਂ ਨੇ, ਜਿਵੇਂ ਲਾਈਕੋਪੋਡੀਅਮ। ਅਗਰ ਕਿਸੇ ਦਾ ਪੇਟ ਫੁੱਲ ਜਾਂਦਾ ਹੈ, ਕਿਸੇ ਦਾ ਰੋਟੀ ਖਾਣ ਤੋਂ ਬਾਅਦ ਪੇਟ ਬਹੁਤ ਜ਼ਿਆਦਾ ਫੁੱਲ ਜਾਂਦਾ, ਬਲੋਟਿੰਗ ਹੋ ਜਾਂਦੀ ਹੈ ਪੇਟ ਦੇ ਵਿੱਚ, ਉਹਦਾ ਮਿੱਠਾ ਖਾਣ ਨੂੰ ਜੀ ਕਰਦਾ ਹੈ, ਛੋਟੀ ਛੋਟੀ ਗੱਲ ਤੇ ਉਹਨੂੰ ਗੁੱਸਾ ਆਉਂਦਾ ਹੈ ਤੇ ਗੁੱਸੇ ਵਿੱਚ ਉਹ ਬੋਲਣਾ ਸ਼ੁਰੂ ਕਰ ਦਿੰਦਾ ਹੈ, ਪਰ ਗੁੱਸਾ ਉਹ ਉਹਦੇ ਤੇ ਕੱਢਦਾ ਹੈ ਜਿਹਦੇ ਤੇ ਉਹਦਾ ਜ਼ੋਰ ਚੱਲਦਾ ਹੈ। ਜਿਹੜਾ ਅੱਗੋਂ ਉਹਨੂੰ ਗਲ ਪੈ ਜਾਏਗਾ, ਉਹ ਪਿੱਛੇ ਹਟ ਜਾਏਗਾ। ਇਹ ਸਿੰਪਟਮਸ ਨੇ ਲਾਈਕੋਪੋਡੀਅਮ ਦੇ। ਅਗਰ ਤੁਸੀਂ ਲਾਈਕੋਪੋਡੀਅਮ 200 ਦੀ ਇੱਕ ਖੁਰਾਕ ਇਹੋ ਜਿਹੇ ਬੰਦੇ ਨੂੰ ਦੇ ਦਿਓ, ਉਹਦਾ ਗੁੱਸਾ ਵੀ ਸ਼ਾਂਤ ਹੋ ਜਾਏਗਾ, ਉਹਦਾ ਪੇਟ ਫੁੱਲਣਾ ਵੀ ਬੰਦ ਹੋ ਜਾਏਗਾ, ਉਹਨੂੰ ਭੁੱਖ ਵੀ ਲੱਗਣੀ ਸ਼ੁਰੂ ਹੋ ਜਾਏਗੀ। ਪਰ ਇਸ ਦਵਾਈ ਨੂੰ ਬਾਰ-ਬਾਰ ਰਿਪੀਟ ਨਹੀਂ ਕਰਨਾ। ਅਗਰ ਬਾਰ-ਬਾਰ ਰਿਪੀਟ ਕਰੋਗੇ ਤਾਂ ਇਹ ਦਵਾਈ ਨੁਕਸਾਨ ਕਰ ਸਕਦੀ ਆ, ਯਾਨੀ ਕਿ ਜਿਹੜੇ ਉਹਦੇ ਸਿੰਪਟਮਸ ਨੇ ਉਹ ਉੱਭਰ ਕੇ ਆ ਸਕਦੇ ਨੇ, ਉਹ ਉਸ ਵਿਅਕਤੀ ਦੇ ਵਿੱਚ ਪ੍ਰੂਵ ਹੋ ਜਾਂਦੇ ਨੇ। ਇਸ ਕਰਕੇ ਇਸ ਦਵਾਈ ਨੂੰ ਬਾਰ-ਬਾਰ ਰਿਪੀਟ ਨਹੀਂ ਕਰਨਾ। ਤੇ ਅਗਰ ਕਿਸੇ ਨੂੰ ਬਹੁਤ ਜ਼ਿਆਦਾ ਅੰਗਰੇਜ਼ੀ ਦਵਾਈਆਂ ਖਾ ਕੇ ਦਿੱਕਤ ਆਉਂਦੀ ਹੈ, ਉਹਨੂੰ ਬਦਹਜ਼ਮੀ ਹੋ ਜਾਂਦੀ ਹੈ, ਉਹਨੂੰ ਦਸਤ ਲੱਗ ਜਾਂਦੇ ਨੇ, ਜਾਂ ਉਹਨੂੰ ਲੈਟਰਿਨ ਆਉਂਦੀ ਨਹੀਂ, ਕਬਜ਼ ਹੋ ਜਾਂਦੀ ਹੈ ਬਹੁਤ ਜ਼ਿਆਦੀ, ਤਾਂ ਉਹਦੇ ਵਾਸਤੇ ਦਵਾਈ ਹੈ ਨਕਸ ਵੋਮਿਕਾ। ਨਕਸ ਵੋਮਿਕਾ ਵੈਸੇ ਸ਼ਰਾਬੀਆਂ ਦੀ ਦਵਾਈ ਦੇ ਨਾਮ ਨਾਲ ਵੀ ਮਸ਼ਹੂਰ ਹੈ। ਅਗਰ ਕਿਸੇ ਨੇ ਸ਼ਰਾਬ ਪੀ ਪੀ ਕੇ ਆਪਣਾ ਲਿਵਰ ਖਰਾਬ ਕੀਤਾ ਹੈ, ਉਹਨੂੰ ਕਬਜ਼ ਬਹੁਤ ਜ਼ਿਆਦਾ ਹੋ ਜਾਂਦੀ ਹੈ ਜਾਂ ਉਹਨੂੰ ਦਸਤ ਲੱਗ ਜਾਂਦੇ ਨੇ ਬਾਰ-ਬਾਰ, ਹੈਂਗਓਵਰ ਹੁੰਦਾ ਹੈ, ਤਾਂ ਉਹਨੂੰ ਨਕਸ ਵੋਮਿਕਾ 200 ਦੀਆਂ ਦੋ ਬੂੰਦਾਂ ਦੇ ਦਿਓ ਤਾਂ ਉਹ ਠੀਕ ਹੋ ਜਾਏਗਾ।
ਜਿਨ੍ਹਾਂ ਦੋਸਤਾਂ ਨੇ ਵੀਡੀਓ ਵੇਖੀ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਮੇਰੇ ਵਾਸਤੇ ਅੱਧੇ ਘੰਟੇ ਦਾ ਟਾਈਮ ਕੱਢਿਆ ਤੇ ਕੋਸ਼ਿਸ਼ ਕਰਾਂਗਾ ਕਿ ਛੇਤੀ ਫਿਰ ਦੁਬਾਰਾ ਲਾਈਵ ਹੋਵਾਂ ਤੇ ਤੁਹਾਡੇ ਅੱਜ ਜਿਹੜੇ ਸਵਾਲ ਰਹਿ ਗਏ ਨੇ, ਉਹਨਾਂ ਦਾ ਜਵਾਬ ਮੈਂ ਜਾਂ ਤਾਂ ਟਿੱਪਣੀ ਬਾਕਸ ਦੇ ਵਿੱਚ ਦਾਂਗਾ ਤੇ ਜਾਂ ਫਿਰ ਅਗਲੀ ਵੀਡੀਓ ਦੇ ਵਿੱਚ। ਕੋਸ਼ਿਸ਼ ਮੇਰੀ ਇਹ ਹੈਗੀ ਤੇ ਹੁਣੇ ਤੁਹਾਨੂੰ ਜਿਹੜੇ ਥੋੜ੍ਹੀ ਦੇਰ ਬਾਅਦ ਮੈਂ ਤੁਹਾਡੇ ਸਵਾਲਾਂ ਦੇ ਜਵਾਬ ਜ਼ਰੂਰ ਦੇਵਾਂ। ਬਹੁਤ ਬਹੁਤ ਸ਼ੁਕਰੀਆ।